ਚੰਦ ਸਕਿੰਟਾਂ
ਟੀ ਸਾਹਿਬ ਤੇ ਗਗਨ ਧਾਲੀਵਾਲ ਜੀ ਸਾਡਾ ਧਰਨਾ ਚੁਕਾਉਣ ਵਾਸਤੇ ਆਏ। ਸਾਨੂੰ ਕਹਿੰਦੇ 10 ਦਿਨ ਦੇ ਵਿੱਚ ਵਿੱਚ ਵੀ ਅਸੀਂ ਕਰਾਂਗੇ ਹੱਲ। ਇਹਨਾਂ ਦੇ ਚੇਅਰਮੈਨ ਆ, ਆਪਾਂ ਨੂੰ ਕੋਈ ਡਰ ਨਹੀਂ ਜੀ, ਰਮਨ ਮੁਮਾਰਾ, ਉਹ ਸਾਡੇ ਦੁਕਾਨਦਾਰਾਂ ਦੇ ਵਿਰੁੱਧ ਕਮੈਂਟ ਕਰੀ ਜਾਂਦਾ ਜੀ।
ਹਾਂ, ਠੀਕ ਹੈ।
ਤੁਸੀਂ ਸਾਰੇ ਵੇਖ ਕੇ ਵੀ ਸੁਣਿਆ, ਦੱਸੋ ਫਿਰ ਕਿੱਡੀ ਘਟੀਆ ਹਰਕਤ ਹੈ ਜੀ।
ਉਸੇ ਪੋਸਟ ਵੇਖਿਆ।
ਆ ਸ਼ਾਮ ਨੂੰ ਮੇਰਾ ਖਿਆਲ ਕੋਈ ਦੁਕਾਨਦਾਰ ਜਿਹਦੇ 5-7 ਹਜ਼ਾਰ ਜੇਬ 'ਚ, ਉਹਨੂੰ ਇਹ ਹੁੰਦਾ ਕਿ ਮੈਂ ਘਰੇ ਪਤਾ ਨਹੀਂ ਸੇਫ ਕਰੂੰਗਾ ਕਿ ਨਹੀਂ।
ਪਹੁੰਚ ਜਾਂਦਾ। ਬਿਲਕੁਲ।
ਇੰਨੀਆਂ ਚੋਰੀਆਂ ਹੋ ਗਈਆਂ, ਮੈਨੂੰ ਪਤਾ ਲੱਗਿਆ ਡੀਐਸਪੀ ਸਾਹਿਬ ਆਏ ਤੇ ਅਜੇ ਡੀਐਸਪੀ ਸਾਹਿਬ ਸਾਦਿਕ ਜੀ ਸੀ ਤੇ ਨਾਲ ਦੀ ਨਾਲ ਇੱਕ ਹੋਰ ਖੋਹ ਹੋ ਗਈ। ਸੋ ਇਹ ਪੁਲਿਸ ਨੂੰ ਵੀ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ।
ਧਰਨੇ ਤੋਂ ਬਾਅਦ ਘੰਟਾ ਕੁ ਬਾਅਦ ਉਹ 10,000 ਰੁਪਇਆ ਬਟੂਆ ਲੈ ਕੇ ਵੱਢ ਕੇ ਉੱਥੋਂ।
ਮਾਨੀ ਵਾਲੇ
ਵਪਾਰ ਮੰਡਲ ਵਾਲੇ ਭਰਾਵਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਇਸ ਗੱਲ ਦਾ ਫਿਕਰ ਹੈ ਕਿ ਜੇ ਹਰੇਕ ਇਨਸਾਨ ਜਿਹੜਾ ਸਾਰਾ ਦਿਨ ਮਿਹਨਤ ਕਰਦਾ, ਉਹ ਆਪਦੇ ਨੂੰ ਮਹਿਫੂਜ਼ ਹੀ ਨਹੀਂ ਮਹਿਸੂਸ ਕਰ ਰਿਹਾ, ਸ਼ਾਮ ਨੂੰ ਉਹਨੂੰ ਇਹ ਡਰ ਹੈ ਕਿ ਮੈਂ ਆਪਦੇ ਘਰੇ ਪਹੁੰਚਣਾ ਕਿ ਨਹੀਂ ਪਹੁੰਚਣਾ, ਤੇ ਕਾਹਦੀ ਇਹ ਸਰਕਾਰ ਹੈ ਤੇ ਕਾਹਦਾ ਇਹ ਲਾਅ ਐਂਡ ਆਰਡਰ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਚੋਰੀਆਂ ਨੂੰ ਲੈ ਕੇ ਭਾਵੇਂ ਸਾਰਾ Faridkot ਜ਼ਿਲ੍ਹਾ ਪਰੇਸ਼ਾਨ ਆ, ਚੋਰੀਆਂ ਹੋ ਰਹੀਆਂ, ਪਰ ਸਾਦਿਕ ਏਰੀਆ ਕੁਝ ਜ਼ਿਆਦਾ ਹੀ ਇਹਨਾਂ ਚੋਰੀਆਂ ਦਾ ਝੰਬਿਆ ਹੋਇਆ ਹੈ ਤੇ ਚੋਰੀਆਂ ਦੇ ਸਤਾਏ ਇਹਨਾਂ ਦੇ ਲੋਕਾਂ ਦਾ ਹਾਲ ਚਾਲ ਪੁੱਛਣ ਲਈ ਅੱਜ ਹਲਕੇ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਸਾਦਿਕ ਉਹਨਾਂ ਕੋਲੇ ਪਹੁੰਚੇ ਤੇ ਉਹ ਕਈ ਦੁਕਾਨਾਂ ਤੇ ਵਪਾਰੀਆਂ ਨੂੰ ਮਿਲਣ ਗਏ, ਉਹਨਾਂ ਦਾ ਜਾ ਕੇ ਹਾਲ ਚਾਲ ਪੁੱਛਿਆ ਤੇ ਉੱਥੋਂ ਦੀ ਸਥਿਤੀ ਜਾਣੀ। ਦੁਖੀ ਹੋਏ ਵਪਾਰੀਆਂ ਨੇ ਇੱਥੋਂ ਤੱਕ ਕਿਹਾ ਕਿ ਜੇ 5000 ਰੁਪਈਆ ਵੀ ਸ਼ਾਮ ਤਾਈਂ ਉਹ ਵੱਟ ਕੇ ਘਰ ਲੈ ਕੇ ਜਾਣਾ ਹੁੰਦਾ ਤਾਂ ਸੰਸਾ ਲੱਗਿਆ ਰਹਿੰਦਾ ਹੈ, ਫਿਕਰ ਲੱਗਿਆ ਰਹਿੰਦਾ ਹੈ ਕਿ ਉਹ ਇਸ ਨੂੰ ਸਹੀ ਸਲਾਮਤ ਘਰ ਲੈ ਜਾਣਗੇ। ਇਹ ਹਾਲਾਤ ਹੋਏ ਪਏ ਆ ਸਾਦਿਕ ਦੇ। ਇਸ ਨੂੰ ਲੈ ਕੇ ਉਹਨਾਂ ਨੇ ਧਰਨਾ ਵੀ ਰੱਖਿਆ ਸੀ। ਆਓ ਸੁਣਦੇ ਹਾਂ ਕਿਸ ਤਰ੍ਹਾਂ ਗੱਲਬਾਤ ਕਰ ਰਹੇ ਨੇ ਵਪਾਰੀ, ਕੁਸ਼ਲਦੀਪ ਸਿੰਘ ਢਿੱਲੋਂ ਨੂੰ ਦੱਸ ਰਹੇ ਨੇ ਆਪਣੇ ਹਾਲਾਤ ਤੇ ਕੀ ਕਹਿੰਦੇ ਨੇ ਕੁਸ਼ਲਦੀਪ ਸਿੰਘ ਢਿੱਲੋਂ ਉਹਨਾਂ ਦੇ ਇਸ ਹਾਲਾਤ ਬਾਰੇ।
ਬੜਾ ਹੀ ਚਿੰਤਾਜਨਕ ਤੇ ਅਫਸੋਸਜਨਕ ਮਾਹੌਲ ਹੈ। ਮੈਂ ਅੱਜ ਇੱਥੇ ਸਾਰਿਆਂ ਦੀਆਂ ਗੱਲਾਂ ਸੁਣ ਕੇ, ਖਾਸ ਕਰਕੇ ਮੇਰੇ ਦੁਕਾਨਦਾਰ ਵੀਰਾਂ ਦੀਆਂ ਗੱਲਾਂ ਸੁਣ ਕੇ, ਵਪਾਰ ਮੰਡਲ ਵਾਲੇ ਭਰਾਵਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਇਸ ਗੱਲ ਦਾ ਫਿਕਰ ਹੈ ਕਿ ਜੇ ਹਰੇਕ ਇਨਸਾਨ ਜਿਹੜਾ ਸਾਰਾ ਦਿਨ ਮਿਹਨਤ ਕਰਦਾ, ਉਹ ਆਪਦੇ ਨੂੰ ਮਹਿਫੂਜ਼ ਹੀ ਨਹੀਂ ਮਹਿਸੂਸ ਕਰ ਰਿਹਾ, ਸ਼ਾਮ ਨੂੰ ਉਹਨੂੰ ਇਹ ਡਰ ਹੈ ਕਿ ਮੈਂ ਆਪਦੇ ਘਰੇ ਪਹੁੰਚਣਾ ਕਿ ਨਹੀਂ ਪਹੁੰਚਣਾ, ਤੇ ਕਾਹਦੀ ਇਹ ਸਰਕਾਰ ਹੈ ਤੇ ਕਾਹਦਾ ਇਹ ਲਾਅ ਐਂਡ ਆਰਡਰ? ਸੋ ਐਸਐਸਪੀ ਸਾਹਿਬ ਨੂੰ ਵੀ ਮਿਲਾਂਗੇ, ਉਹਨਾਂ ਨੂੰ ਵੀ ਜ਼ੋਰ ਨਾਲ ਕਵਾਂਗੇ ਕਿ ਸਾਰੇ ਆਪਦੀ ਜ਼ਿੰਮੇਵਾਰੀ ਸਮਝੋ, ਇਹ ਹਾਲਾਤ ਨਾ ਪੈਦਾ ਹੋਣ ਦਿਓ ਪੰਜਾਬ ਵਿੱਚ ਕਿ ਹਰੇਕ ਇਨਸਾਨ ਇੱਥੇ ਉਹਨੂੰ ਇਹ ਫਿਕਰ ਹੋਵੇ ਕਿ ਭਾਈ ਮੈਂ ਆਪਦੀ ਕਮਾਈ ਨੂੰ ਕਿਵੇਂ ਬਚਾਉਣਾ।
ਇੰਨੀਆਂ ਚੋਰੀਆਂ ਹੋ ਗਈਆਂ, ਮੈਨੂੰ ਪਤਾ ਲੱਗਿਆ ਡੀਐਸਪੀ ਸਾਹਿਬ ਆਏ ਤੇ ਅਜੇ ਡੀਐਸਪੀ ਸਾਹਿਬ ਸਾਦਕ ਜੀ ਸੀ ਤੇ ਨਾਲ ਦੀ ਨਾਲ ਇੱਕ ਹੋਰ ਖੋਹ ਹੋ ਗਈ। ਸੋ ਇਹ ਪੁਲਿਸ ਨੂੰ ਵੀ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਹੈ। ਇਹ ਕਿਤੇ ਨਾ ਕਿਤੇ ਪੁਲਿਸ ਦੀ ਬਹੁਤ ਵੱਡੀ ਕੁਤਾਹੀ ਹੈ। ਸੋ ਇਸ ਕਰਕੇ ਮੈਂ ਦੇਖਿਆ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਪਾ ਦੇਣਗੇ ਸੋਸ਼ਲ ਮੀਡੀਆ ਰਾਹੀਂ ਕਿ ਅਸੀਂ ਆਹ ਕੀਤਾ, ਉਹ ਕੀਤਾ, ਜਿੱਥੇ ਲੋਕ ਤੰਗ ਹੈ, ਦੁਖੀ ਹੈ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ। ਸੋ ਇਹ ਐਸਐਸਪੀ ਨਾਲ ਵੀ ਇੱਕ ਅੱਧੇ ਦਿਨ ਚ ਗੱਲ ਕਰਕੇ ਇਹਦਾ ਹੱਲ ਕਢਾਉਣੇ।
ਡਿਪਟੀ ਸਾਹਿਬ ਤੇ ਗਗਨ ਧਾਲੀਵਾਲ ਜੀ ਸਾਡਾ ਧਰਨਾ ਚੁਕਾਉਣ ਵਾਸਤੇ ਆਏ। ਸਾਨੂੰ ਕਹਿੰਦੇ 10 ਦਿਨ ਦੇ ਵਿੱਚ ਵਿੱਚ ਵੀ ਅਸੀਂ ਕਰਾਂਗੇ ਹੱਲ। ਇਹਨਾਂ ਦਾ ਹੀ ਚੇਅਰਮੈਨ ਆ, ਆਪਾਂ ਨੂੰ ਕੋਈ ਡਰ ਨਹੀਂ ਜੀ, ਰਮਨ ਮੁਮਾਰਾ, ਉਹ ਸਾਡੇ ਦੁਕਾਨਦਾਰਾਂ ਦੇ ਵਿਰੁੱਧ ਕਮੈਂਟ ਕਰੀ ਜਾਂਦਾ ਜੀ।
ਹਾਂ, ਠੀਕ ਹੈ।
ਤੁਸੀਂ ਸਾਰੇ ਵੇਖ ਕੇ ਵੀ ਸੁਣਿਆ। ਦੱਸੋ ਫਿਰ ਕਿੱਡੀ ਘਟੀਆ ਹਰਕਤ ਹੈ ਜੀ, ਕੀ ਇਹਨਾਂ ਦਾ ਹੈਗਾ ਜੀ?
ਤੇ ਧਰਨੇ ਤੋਂ ਬਾਅਦ ਘੰਟਾ ਕੁ ਬਾਅਦ ਉਹ 10,000 ਰੁਪਇਆ ਬਟੂਆ ਲੈ ਕੇ ਵੱਢ ਕੇ ਉੱਥੋਂ।
ਮਾਨੀ ਵਾਲੇ
ਕੋਈ ਸਿਸਟਮ ਹੀ ਹੈ ਨਹੀਂ, ਕੋਈ ਪੁੱਛ ਕੇ ਚੀਜ਼।
ਸਿਸਟਮ ਹੈ ਨਹੀਂ ਜੀ। ਗੁੰਡਾਗਰਦੀ ਤੇ ਚੋਰ ਬਜ਼ਾਰੀ ਆ, ਠੱਗੀ ਠੋਰੀ ਇਹ ਲੋੜ ਤੋਂ ਵੱਧ ਚੁੱਕੀ ਹੈ। ਇਹ ਹਕੀਕਤ ਹੈ, ਇਹ ਆਮ ਜਨਤਾ ਦੇ ਲਈ ਇੱਕ ਬਿਮਾਰੀ ਬਣ ਚੁੱਕੀ ਹੈ। ਕੋਈ ਬੰਦਾ ਸੇਫ ਨਹੀਂ। ਆ ਸ਼ਾਮ ਨੂੰ ਮੇਰਾ ਖਿਆਲ ਕੋਈ ਦੁਕਾਨਦਾਰ ਜਿਹਦੇ 5-7 ਹਜ਼ਾਰ ਜੇਬ ਤੋਂ, ਉਹਨੂੰ ਇਹ ਹੁੰਦਾ ਕਿ ਮੈਂ ਘਰੇ ਪਤਾ ਨਹੀਂ ਸੇਫ ਅਪੜੂੰਗਾ ਕਿ ਨਹੀਂ।
ਪਹੁੰਚ ਜਾਏਗਾ।
ਉਹਨੂੰ ਡਰ ਹੁੰਦਾ ਆਪਦੇ ਘਰ ਦੀ ਕਿ ਜਾਣ ਦੀ, ਕਿ ਇੱਥੋਂ ਤੱਕ ਗੱਲ ਬਣੀ ਖੜੀ ਹੈ। ਮਤਲਬ ਇਸ ਗੱਲ ਦੀ ਕੋਈ ਕਿਸੇ ਦੇ ਪਰਵਾਹ ਨਹੀਂ, ਕੋਈ ਕਿਸੇ ਨੂੰ ਡਰ ਨਹੀਂ। ਸ਼ਰੇਆਮ ਜਿਹੜਾ ਨਾ
ਡਿਪਟੀ ਸਾਹਿਬ ਤੇ।